ਤਰਨਤਾਰਨ ਦੇ ਵਿੱਚ ਚੋਰਾਂ ਨੇ ਜਿਹੜਾ ਇੱਕ ਗਨ ਹਾਊਸ ਨੂੰ ਨਿਸ਼ਾਨਾ ਬਣਾਇਆ। ਗਨ ਹਾਊਸ ਉਸ ਜਗ੍ਹਾ ਤੇ ਮੌਜੂਦ ਹੈ ਜਿੱਥੋਂ ਮਹਿਜ 20 ਮੀਟਰ ਦੀ ਦੂਰੀ ਤੇ ਜਿਹੜਾ ਇੱਕ ਨਾਕਾ ਜਿਹੜਾ ਕਿ 24 ਘੰਟੇ ਚੱਲਦਾ, ਜਿੱਥੇ ਪੁਲਿਸ ਤੈਨਾਤ ਰਹਿੰਦੀ ਹੈ 24 ਘੰਟੇ। ਤੁਸੀਂ ਦੇਖੋਗੇ ਕਿ ਮੇਰੇ ਪਿੱਛੇ ਤਸਵੀਰਾਂ ਨੇ, ਇਹ ਉਸ ਨਾਕੇ ਦੀਆਂ ਨੇ ਜਿੱਥੇ 24 ਘੰਟੇ ਪੁਲਿਸ ਤੈਨਾਤ ਰਹਿੰਦੀ ਹੈ। ਇਹ ਉਹ ਨਾਕੇਬੰਦੀ ਹੈ ਕਿਉਂਕਿ ਇੱਥੇ ਜਿਹੜਾ ਚੌਂਕ ਹੈ, ਇਹ ਇੱਕ ਤਰਫ ਤੁਸੀਂ ਦੇਖੋਗੇ ਕਿ ਉਹ ਸਾਹਮਣੇ ਬਠਿੰਡਾ ਨੈਸ਼ਨਲ ਹਾਈਵੇ ਦੀ ਤਰਫ ਜਾਂਦਾ ਹੈ, ਖੱਬੇ ਹੱਥ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਹੈ ਤੇ ਜਿਹੜਾ ਮੇਰੇ ਬਿਲਕੁਲ ਸਾਹਮਣੇ ਹੈ, ਇਹ ਕਈ ਤਰਨਤਾਰਨ ਦੇ ਕਈ ਪਿੰਡਾਂ ਨੂੰ ਜੋੜਦਾ ਜਿਹੜੇ ਬਾਰਡਰ ਦੇ ਨਾਲ ਜੁੜੇ ਨੇ, ਚਾਹੇ ਉਹ ਝਬਾਲ ਹੋਏ, ਭਿੱਖੀਵਿੰਡ ਹੋਏ, ਖੇਮਕਰਨ ਹੋਏ। ਇਹ ਚੌਰਾਹਾ ਮੁੱਖ ਚੌਰਾਹਾ ਹੈ ਜਿੱਥੇ ਹਮੇਸ਼ਾ ਜਿਹੜੀ ਹੈ ਨਾਕੇਬੰਦੀ ਰਹਿੰਦੀ ਹੈ ਕਿਉਂਕਿ ਇਹ ਤਰਨਤਾਰਨ ਦਾ ਇੱਕ ਐਂਟਰੀ ਪੁਆਇੰਟ ਵੀ ਹੈ ਤੇ ਇਹ ਉਹ ਗਨ ਹਾਊਸ ਹੈ ਜਿਸ ਨੂੰ ਜਿਹੜਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੀ ਦੀਵਾਰ ਤੋੜ ਕੇ ਜਿਹੜਾ ਚੋਰ ਅੰਦਰ ਦਾਖਲ ਹੁੰਦੇ ਨੇ। ਮੀਤ ਗਨ ਹਾਊਸ ਹੈ। ਇੱਥੇ ਲਗਭਗ ਦੱਸਿਆ ਜਾਏਗਾ ਕਿ 22 ਤੋਂ ਜ਼ਿਆਦਾ ਜਿਹੜੇ ਨੇ ਵੈਪਨਸ ਚੋਰ ਜਿਹੜੇ ਨੇ ਇੱਥੋਂ ਲੈ ਗਏ। ਹਾਲਾਂਕਿ ਸ਼ਾਇਦ ਵੈਪਨ ਜ਼ਿਆਦਾ ਸੀ, ਇਸ ਕਰਕੇ ਚੋਰ ਉਹ ਸਾਰੇ ਲੈ ਜਾ ਨਹੀਂ ਪਾਏ, ਲੇਕਿਨ ਆਪਣੀ ਜਿਹੜੀ ਚੋਰੀ ਦੀ ਘਟਨਾ ਨੂੰ ਛੁਪਾਉਣ ਵਾਸਤੇ ਉਹ ਡੀਵੀਆਰ ਜ਼ਰੂਰ ਨਾਲ ਲੈ ਗਏ ਨੇ। ਸਾਡੇ ਨਾਲ ਇਸ ਗਨ ਹਾਊਸ ਦੇ ਜਿਹੜੇ ਓਨਰ ਨੇ, ਉਹ ਸਾਡੇ ਨਾਲ ਨੇ। ਭਾਜੀ, ਕਿੰਨਾ ਕੁ ਲੋਸ ਹੋਇਆ ਤੇ ਕਿਸ ਵੇਲੇ ਤੁਹਾਨੂੰ ਪਤਾ ਲੱਗਾ?
ਮੈਂ ਸਰ ਅੱਜ 2 ਵਜੇ ਦੇ ਕਰੀਬ ਜਦੋਂ ਗਨ ਹਾਊਸ ਆਇਆ ਤੇ ਮੈਂ ਵੇਖਿਆ ਵੀ ਕੰਧ ਪਾੜ ਕੇ ਤੇ ਉਹ ਅਸਲਾ ਲੈ ਗਏ ਤੇ ਚੋਰੀ ਹੋਈ ਆ। ਤੇ ਸਾਰੇ ਹੁਣ ਮੈਂ ਵੇਖਿਆ, ਗਿਣਤੀ ਕੀਤੀ ਹੈ ਤੇ ਜਿਹਦੇ ਵਿੱਚੋਂ ਮੇਰੇ 22 ਕੁ ਵੈਪਨ ਜਿਹੜੇ ਮਿਸਿੰਗ ਹੈ ਵਿੱਚੋਂ ਤੇ 40 ਕੁ ਦੇ ਕਰੀਬ ਐਮੂਨੇਸ਼ਨ ਰਾਉਂਡ ਆ।
ਰਾਉਂਡਸ ਨੇ ਤੇ ਇਹਦੇ 'ਚ ਜਿਹੜੇ ਵੈਪਨਸ ਨੇ ਉਹ ਕਿਹੜੇ ਕਿਹੜੇ ਨੇ? ਕੁਝ ਹਾਈਟੈਕ ਵੀ ਨੇ?
ਨਹੀਂ ਸਰ, ਹਾਈਟੈਕ ਨਹੀਂ, 12 ਬੋਰ ਗਨਸ ਆ ਸਾਰੇ ਤੇ 16 ਕੁ 12 ਬੋਰ ਦੀਆਂ ਗਨਾਂ, ਚਾਰ ਰਿਵਾਲਵਰ ਆ, ਇੱਕ ਪਿਸਟਲ ਆ ਤੇ ਇੱਕ ਰਾਈਫਲ ਆ ਜੀ।
ਕਿਸ ਤਰ੍ਹਾਂ ਦਾਖਲ ਕਿਸ ਤਰ੍ਹਾਂ ਹੋਏ ਚੋਰ, ਕੁਝ ਪਤਾ ਲੱਗਾ?
ਦੋ ਦੁਕਾਨਾਂ ਇੱਧਰੋਂ ਪਿੱਛੋਂ ਦੁਕਾਨਾਂ ਦਾ ਨਹੀਂ ਕੰਧ ਪਾੜ ਕੇ ਤੇ ਤੀਸਰੇ ਬੰਨੇ ਆਪਣੀ ਦੁਕਾਨ 'ਚ ਕੰਧ ਪਾੜ ਕੇ ਵੜੇ ਅੰਦਰ ਜੀ।
ਕੁਝ ਰਿਕਾਰਡ ਨਾਲ ਤਾਂ ਨਹੀਂ ਉਹਨਾਂ ਨੇ ਛੇੜਾਖਾਨੀ ਕੀਤੀ?
ਨਹੀਂ, ਰਿਕਾਰਡ ਸਰ ਉੱਦਾਂ ਹੀ ਸਾਰਾ ਕੁਝ, ਰਾਈਫਲਾਂ ਵੀ ਕਾਫੀ ਜਿੰਨੀਆਂ ਕੁ ਉਹਨਾਂ ਕੋਲ ਲੈ ਕੇ ਜਾ ਗਈਆਂ ਉਹਨੇ ਕੁ ਲੈ ਗਏ। ਰਾਈਫਲਾਂ ਵੀ ਕਾਫੀ 20 25 30 ਰਾਈਫਲਾਂ ਪਈਆਂ ਇੱਥੇ ਜਿਹੜੀਆਂ ਛੱਡ ਗਏ।
ਤੁਸੀਂ ਆਏ, ਜਦੋਂ ਤੁਸੀਂ ਆਏ ਹੋ, ਤੁਸੀਂ ਸਾਰਾ ਮੌਕਾ ਦੇਖਿਆ, ਕੁਝ ਅੰਦਾਜ਼ਾ ਲੱਗਾ ਕਿ ਚੋਰ ਵਾਪਸ ਕਿਸ ਤਰ੍ਹਾਂ ਗਏ ਹੋਣਗੇ?
ਹਾਂਜੀ। ਨਹੀਂ ਸਰ, ਮੈਂ ਤੇ ਪਹਿਲਾਂ ਉੱਦਾਂ ਹੀ ਘਬਰਾ ਗਿਆ। ਮੈਂ ਉਸੇ ਵੇਲੇ ਸਿਟੀ ਥਾਣੇ ਗਿਆ ਤੁਰੰਤ ਹੀ ਤੇ ਉੱਥੋਂ ਜਾ ਕੇ ਉਹਨਾਂ ਨੂੰ ਇਨਫੋਰਮ ਕਰਕੇ ਤੇ ਨਾਲ ਲੈ ਕੇ ਆਇਆ ਪੁਲਿਸ ਨੂੰ ਉੱਥੇ। ਹਾਂਜੀ।
ਲੱਗਦਾ ਕਿ ਰਾਤੀ ਕੰਮ ਹੋਇਆ ਹੋਏਗਾ?
ਹਾਂਜੀ ਸਰ, ਰਾਤੀ ਹਨੇਰੇ ਹੀ ਕੰਮ ਕੀਤਾ ਕਿਉਂਕਿ 24 ਘੰਟੇ ਦੇ ਨਾਕਾ ਰਹਿੰਦਾ ਤੇ ਪੁਲਿਸ ਦਾ ਚੌਂਕ ਦੇ ਵਿੱਚ ਹੈ ਸਰ ਬਿਲਕੁਲ।
ਤੁਹਾਡੀ ਜਿਹੜਾ ਗਨ ਹਾਊਸ ਹੈ, ਇੱਥੋਂ ਮਹਿਜ ਮੇਰੇ ਖਿਆਲ 20 ਮੀਟਰ ਦੀ ਦੂਰੀ ਤੇ ਪੁਲਿਸ ਹੋਣੀ ਹੈ ਤੇ ਪੁਲਿਸ ਦੇ ਸਾਹਮਣੇ, ਕਿਉਂਕਿ ਜੇ ਕੋਈ ਸ਼ਟਰ ਖੋਲਦਾ ਜਾਂ ਕੁਝ ਕਰਦਾ ਜਾਂ ਨਿਕਲਦਾ ਇੱਥੋਂ ਛੱਤ ਤੋਂ ਜਾਣਾ ਆਣਾ, ਤੇ ਪੁਲਿਸ ਦੀ ਤੇ ਬਿਲਕੁਲ ਚੌਕਸੀ ਰਹਿਣੀ ਚਾਹੀਦੀ ਹੈ।
ਪੁਲਿਸ ਦਾ ਹਾਂਜੀ ਨਾਕਾ
ਲੱਗਦਾ ਨਹੀਂ ਕਿਤੇ ਨਾ ਕਿਤੇ ਲਾਪਰਵਾਹੀ ਰਹੀ ਹੈ?
ਬਿਲਕੁਲ ਸਰ, ਲਾਪਰਵਾਹੀ ਤੇ ਹੈਗੀ, ਤਾਂ ਚੌਂਕ ਦੇ ਵਿੱਚ ਹੀ ਏਡਾ ਤਗੜਾ ਕੰਮ ਹੋ ਗਿਆ ਸਰ।
ਕੁਝ ਪੁਲਿਸ ਨੂੰ ਤੁਸੀਂ ਇਨਫੋਰਮ ਕੀਤਾ, ਪੁਲਿਸ ਆਈ ਹੈ ਮੌਕੇ ਤੇ, ਹੁਣ ਐਫਆਈਆਰ ਵਗੈਰਾ ਲੌਜ ਹੋਈ ਹੈ, ਲੇਕਿਨ ਹੁਣ ਤੱਕ ਕੁਝ ਪਤਾ ਲੱਗਾ?
ਨਹੀਂ ਸਰ, ਹਾਲੇ ਫਿਰ ਲਾਂਚ ਨਹੀਂ ਹੋਈ ਹਾਲੇ, ਹੁਣੇ ਜਸਟ ਉਹ ਆਏ, ਹੁਣ ਉੱਪਰੋਂ ਹੋਰ ਆਫੀਸਰ ਆ ਰਹੇ ਆ, ਉਹ ਫਿੰਗਰਪ੍ਰਿੰਟ ਵਗੈਰਾ ਆਪਣੇ ਕਰਨਗੇ, ਵੇਖਣਗੇ, ਲੈਣਗੇ।
ਕੁਝ ਕਸਟਮਰਸ ਦੇ ਵੀ ਵੈਪਨ ਸੀ ਕੀ?
ਹਾਂਜੀ ਸਰ, ਸੇਫ ਕਸਟਡੀ ਦੇ ਵੈਪਨ ਵੀ ਹੈਗੇ ਲੋਕਾਂ ਦੇ ਜਮ੍ਹਾਂ ਹੋਏ, ਜਿਹੜੇ ਕਿ ਡੈਥ ਕੇਸ ਦੇ ਹੁੰਦੇ ਜਾਂ ਕੋਈ ਬਾਹਰ ਜਾਂਦਾ ਫੋਰਨ, ਉਹ ਜਮ੍ਹਾਂ ਕਰਵਾ ਕੇ ਜਾਂਦੇ ਆ ਜੀ।
ਫਿਲਹਾਲ ਇਹ ਮੀਤ ਗਨ ਹਾਊਸ ਹੈ ਜਿਹੜਾ ਜੀ।
ਹੁਣ ਤੇ ਸਰ ਅਗਾਂਹ ਇਲੈਕਸ਼ਨ ਆਉਣ ਵਾਲੀਆਂ ਐਮਪੀ ਦੀਆਂ ਤੇ ਤਕਰੀਬਨ ਹੀ ਸਾਰੇ ਜ਼ਿਲ੍ਹੇ ਦੇ ਵੈਪਨ ਗਨ ਹਾਊਸਾਂ 'ਤੇ ਜਮ੍ਹਾਂ ਹੋਣੇ ਸਰ। ਇਸ ਲਈ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਦਾ ਕਰਨਾ ਚਾਹੀਦਾ। ਉਦੋਂ ਤੇ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਵੈਪਨ, ਹੁਣ ਤੇ ਵੈਪਨ ਹੀ ਚਲੋ ਥੋੜ੍ਹੇ 20-22 ਵੈਪਨ ਹੀ ਮੇਰੇ ਕੋਲ ਤੇ, ਪਰ ਉਦੋਂ ਦੇ ਸੌਆਂ ਦੀ ਗਿਣਤੀ ਨਾਲ ਵੈਪਨ ਹੁੰਦੇ, 4-4, 5-500 ਵੈਪਨ ਹੁੰਦਾ ਜੀ ਲੋਕਾਂ ਦਾ ਜਮ੍ਹਾਂ, ਸਾਰੇ ਜ਼ਿਲ੍ਹੇ ਦੇ ਵੈਪਨ ਜਮ੍ਹਾਂ ਹੋਣੇ, ਉਹ ਗਨ ਹਾਊਸਾਂ ਦੇ ਉੱਪਰ ਹੀ ਜਮ੍ਹਾਂ ਹੋਣੇ ਸਰ।
ਕੁਝ ਕੈਸ਼ ਵਗੈਰਾ ਤਾਂ ਨਹੀਂ ਗਿਆ?
ਨਹੀਂ ਸਰ, ਕੈਸ਼ ਕੋਈ ਨਹੀਂ ਹੈਗਾ ਜੀ।
ਬਿਲਕੁਲ ਇੱਕ ਸਵਾਲ ਖੜਾ ਹੁੰਦਾ ਕਿਉਂਕਿ ਇਸ ਗਨ ਹਾਊਸ ਤੋਂ ਮਹਿਜ 20 ਮੀਟਰ ਦੀ ਦੂਰੀ ਤੇ ਜਿਹੜਾ ਇੱਕ ਨਾਕਾ ਹੈ, ਨਾਕਾ ਉਹ ਨਾਕਾ ਹੈ ਜਿਹਦੇ 'ਚ ਸਿਰਫ 2-4 ਘੰਟੇ ਪੁਲਿਸ ਨਹੀਂ ਬਲਕਿ 24 ਘੰਟੇ ਰਹਿੰਦੀ ਹੈ। ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲੇ ਤਸਵੀਰਾਂ ਦਿਖਾਈਆਂ ਕਿ ਬਠਿੰਡਾ ਨੈਸ਼ਨਲ ਹਾਈਵੇ ਨੂੰ ਜੋੜਦਾ ਹੈ, ਅੰਮ੍ਰਿਤਸਰ ਨੂੰ ਜੋੜਦਾ ਹੈ ਤੇ ਨਾਲ ਨਾਲ ਜਿਹੜੇ ਬਾਰਡਰ ਦੇ ਹੋਰ ਪਿੰਡ ਨੇ ਉਸ ਚੀਜ਼ ਨੂੰ ਜਿਹੜੇ ਆ ਚੌਂਕ ਜਿਹੜਾ ਜੋੜਦਾ, ਇੱਥੇ ਉਹ ਹਾਈਟੈਕ ਨਾਕਾ ਰਹਿੰਦਾ ਹੈ। ਲੇਕਿਨ ਬਾਵਜੂਦ ਇਸ ਤਰ੍ਹਾਂ ਚੋਰੀ ਦੀ ਘਟਨਾ ਨੂੰ ਅੰਜਾਮ ਦੇਣਾ, ਸਰੇਆਮ ਵੈਪਨਸ ਲੈ ਕੇ ਚਲੇ ਜਾਣਾ, ਕਿਤੇ ਨਾ ਕਿਤੇ ਪੁਲਿਸ ਦੀ ਲਾਪਰਵਾਹੀ ਜ਼ਰੂਰ ਸਾਹਮਣੇ ਆਉਂਦੀ ਹੈ। ਲੇਕਿਨ ਜਿਸ ਤਰ੍ਹਾਂ ਕਿ ਆਉਣ ਵਾਲੇ ਚੋਣ ਜਿਹੜੇ ਨੇ ਸਾਹਮਣੇ ਨੇ, ਨਜ਼ਦੀਕ ਆ ਰਹੇ ਨੇ, ਤੇ ਵੈਪਨਾਂ ਦਾ ਕਿਤੇ ਗਲਤ ਇਸਤੇਮਾਲ, ਇਸ ਵੈਪਨਸ ਦਾ ਗਲਤ ਇਸਤੇਮਾਲ ਨਾ ਹੋਏ, ਪੁਲਿਸ ਉਹਦੇ ਵਾਸਤੇ ਅਲੱਗ-ਅਲੱਗ ਟੀਮਾਂ ਬਣਾ ਰਹੀਆਂ ਨੇ। ਲੇਕਿਨ ਫਿਲਹਾਲ ਹਜੇ ਤੱਕ ਪੁਲਿਸ ਜਿਹੜੀ ਆ ਖਾਲੀ ਹੱਥ ਹੈ। ਮਨੀਸ਼ ਸ਼ਰਮਾ, Punjab Tak, Tarn Taran.